ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਅਸੀਂ ਫਿਰੋਜ਼ਪੁਰ ਦੀ ਧਰਤੀ ਤੇ ਆਏ ਹਾਂ। ਹਾਸ਼ੀਆ ਲੋਕ ਦਲ, ਜੋ ਕਿ ਇੱਕ ਗੈਰ ਰਾਜਨੀਤਿਕ ਸੰਗਠਨ ਹੈ, ਉਹਦੇ ਤਹਿਤ ਅਸੀਂ ਹਾਸ਼ੀਏ ਤੇ ਧੱਕੇ ਹੋਏ ਲੋਕ, ਭਾਵ ਜਿਨ੍ਹਾਂ ਨੂੰ ਸਦੀਆਂ ਤੋਂ ਆਪਣੇ ਹੱਕ ਹਕੂਕਾਂ ਤੋਂ ਵਾਂਝੇ ਰੱਖਿਆ ਹੋਇਆ, ਉਹਨਾਂ ਨੂੰ ਸਾਡਾ ਇਕੱਤਰ ਕਰਨ ਦਾ ਜਿਹੜਾ ਯਤਨ ਹੈ, ਕੋਸ਼ਿਸ਼ ਕਰ ਰਹੇ ਹਾਂ। ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਕਮੇਟੀਆਂ ਬਣ ਚੁੱਕੀਆਂ ਨੇ, ਪਰ ਫਿਰੋਜ਼ਪੁਰ ਜ਼ਿਲ੍ਹਾ ਥੋੜ੍ਹਾ ਜਿਹਾ ਪਿਛ ਪਛੜਿਆ ਹੋਇਆ ਸੀਗਾ। ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਥੋਂ ਦੇ ਨਾਮਵਰ ਸ਼ਖਸੀਅਤਾਂ, ਜਿਵੇਂ ਮੇਰੇ ਨਾਲ ਸਾਡੇ ਐਡਵੋਕੇਟ ਸਿੱਧੂ ਸਾਹਿਬ ਖੜ੍ਹੇ ਨੇ, ਸੁਰਿੰਦਰ ਸਿੱਧੂ ਜੀ ਖੜ੍ਹੇ ਨੇ, ਸਹੋਤਾ ਜੀ, ਕਿੱਕਰ ਸਿੰਘ ਸਹੋਤਾ ਜੀ ਖੜ੍ਹੇ ਨੇ, ਕਿ ਸਰਦਾਰ ਕਿੱਕਰ ਸਿੰਘ ਸਹੋਤਾ ਜੀ ਨੂੰ ਅੱਜ ਅਸੀਂ ਜ਼ਿਲ੍ਹਾ ਪ੍ਰਧਾਨ ਬਣਾਉਣ ਤੇ ਤੇ ਸਾਰੀ ਕਮੇਟੀ ਨੂੰ ਅੱਜ ਅਸੀਂ ਇਹਨਾਂ ਦੇ ਨਾਲ ਹੀ ਸ਼ਾਮਲ ਕਰਨ ਤੇ ਆਪਣੀ ਖੁਸ਼ੀ ਜਿਹੜੀ ਆ ਮਹਿਸੂਸ ਕਰਨ ਤੇ ਖੁਸ਼ੀ ਲੈ ਰਹੇ ਹਾਂ। ਤੇ ਸਰ ਅਸੀਂ ਆਸ ਕਰਦੇ ਕਿ ਅੱਜ ਦੀ ਜਿਹੜੀ ਇਹ ਕਮੇਟੀ ਬਣੀ ਆ, ਇਹ ਬਹੁਤ ਹੀ ਸਾਰਥਕ ਕੰਮ ਕਰੂਗੀ ਤੇ ਜੋ ਹਾਸ਼ੀਆ ਲੋਕ ਦਲ ਵੱਲੋਂ ਮਿੱਥੇ ਗਏ ਟੀਚੇ ਹਨ, ਉਹਨਾਂ ਨੂੰ ਜਲਦੀ ਪੂਰਾ ਕਰਨ ਵਾਸਤੇ ਜਿਹੜੇ ਵੀ ਪ੍ਰੋਗਰਾਮ ਮਿੱਥੇ ਗਏ ਹਨ, ਉਹਨਾਂ ਨੂੰ ਪੂਰਾ ਕਰਕੇ ਤੇ ਜਿਹੜੇ ਅਸੀਂ ਚਾਹੁੰਦੇ ਹਾਂ ਨਿਸ਼ਾਨਿਆਂ ਨੂੰ ਸਰ ਕਰਨਾ, ਉਹਨਾਂ ਤੇ ਜਲਦੀ ਪਹੁੰਚਣ ਦਾ ਯਤਨ ਕਰੂਗੀ। ਸੋ ਮੈਂ ਅੱਜ ਇਸ ਟੀਮ ਨੂੰ ਬਹੁਤ ਵਧਾਈ ਦਿੰਦਾ। ਹਾਸ਼ੀਆ ਲੋਕ ਦਲ ਦਾ ਚੀਫ ਆਰਗੇਨਾਈਜ਼ਰ ਹੋਣ ਕਰਕੇ ਜਿੰਨੇ ਸਾਡੇ ਸਾਥੀ ਆਏ ਨੇ, ਅਸੀਂ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਇਹ ਇਹਨਾਂ ਤੋਂ ਆਸ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਕੜੇ ਹੋ ਕੇ ਇੱਕ ਟੀਮ ਵਾਂਗ ਜਿਹੜਾ ਸਾਡਾ ਉਹ ਅਸੀਂ ਸਾਰੇ ਜਣੇ ਉਹ ਕੰਮ ਕਰਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਸਾਹਿਬ।